ਜੀ ਮੱਲਾ ਵਾਲੇ ਉੱਥੇ ਚੜ੍ਹ ਕੇ ਦਾ ਗੱਡੀ ਫਿਰੋਜ਼ਪੁਰੋਂ ਦੇ ਗਏ ਚਲੇ ਬਠਿੰਡੇ।
ਠੀਕ ਹੈ ਜੀ।
ਬਠਿੰਡੇ ਗਏ ਜੀ, ਉੱਥੋਂ ਨਾ ਲਾਲਿਆਂ ਦੀ ਕੁੜੀ ਬੜੀ ਜਵਾਨ, ਤੇਰੇ ਨਾਲੋਂ ਵੀ ਕੁਛ ਚੱਪਾ ਉੱਚੀ ਹੋਵੇਗੀ।
ਅੱਛਾ।
ਸੋਹਣੀ ਮੁਟਿਆਰ, ਦੋ ਬੱਚੇ ਉਹਦੇ ਕੋਲ।
ਹੂੰ।
ਇੱਕ ਬੱਚਾ ਅਜੇ ਬਹਿਣ ਜੋਗਾ ਨਹੀਂ ਸੀ ਹੈਗਾ ਤੇ ਇੱਕ ਬੱਚਾ ਮਗਰ ਹੋਰ।
ਅੱਛਾ।
ਦੋ।
ਦੋ ਬੱਚੇ।
ਜਦੋਂ ਗੱਡੀ ਤੇ ਚੜ੍ਹ ਪਈ ਹੋਈ ਹੈ ਨਾ, ਉਧਰੋਂ ਗੱਡੀ ਚੱਲ ਪਈ।
ਹੂੰ।
ਗੱਡੀ ਚੱਲ ਪਈ ਤੇ ਜਿਹੜਾ ਅਲਮਾਰੀ ਸੀ ਇੱਕ ਉਹਨੇ ਬੈਗ ਦਾ ਸੱਟਤਾ ਵਿੱਚ।
ਹੂੰ।
ਇੱਕ ਬੱਚਾ ਉਹਨੇ ਸੱਟਤਾ ਜਿਹੜਾ ਪਹਿਲੇ ਵਾਲਾ ਸੀ।
ਹੂੰ।
ਉਹ ਅਲਮਾਰੀ ਤੋਂ ਅਗਲੇ ਦਾ ਚੀ ਚੀ ਕਰਨ ਲੱਗ ਪਿਆ।
ਹੂੰ।
ਉਹ ਤੋਂ ਬਾਅਦ ਜੀ ਮੈਂ ਅਸੀਂ ਨੇੜੇ ਹੀ ਬੈਠੇ ਸੀ, ਸਾਰੇ ਗੱਭਰੂ ਮੁੰਡੇ ਵੀ ਬੈਠੇ ਸੀ।
ਹੂੰ।
ਉਹ ਜੀ ਨਾ ਵਿੱਚ ਜਦੋਂ ਗੱਡੀ ਚੱਲ ਪਈ, ਲੱਤਾਂ ਦੀਆਂ ਹੀ ਕਰਕੇ ਧਰੀਕਾਂ ਲੱਗ ਪਈਆਂ ਵਿੱਚ ਟਾਇਰਾਂ ਦੇ ਨਾਲ ਦਾ, ਅ, ਆਉਣ ਲੱਗ ਪਈਆਂ। ਅਜੇ ਪਲੇਟਫਾਰਮ ਮੁੱਕਿਆ ਨਹੀਂ ਸੀ, ਉੱਚਾ ਜਿਹੜਾ ਹੁੰਦਾ ਹੈ।
ਹੂੰ। ਹੂੰ।
ਜੇ ਉਹ ਮੁੱਕ ਜਾਂਦਾ ਤਾਂ ਫਿਰ ਤਾਂ ਲੱਤਾਂ ਵਿੱਚ ਆ ਗਈਆਂ, ਬੰਨੀਆਂ ਗਈਆਂ ਸੀ।
ਹੂੰ।
ਲਓ ਜੀ, ਮੇਰੇ ਮਨ ਵਿੱਚ ਮੈਨੂੰ ਪਰਮਾਤਮਾ ਨੇ ਆਖਿਆ ਵੀ ਭਲਾ ਕਰ ਦੇ, ਤੇ ਮੈਂ ਸੇਵਾ ਕਰਨਾ ਮਹਾਰਾਜ ਦੀ।
ਹਾਂ।
ਉਹ ਜੀ ਜਦੋਂ ਮੈਂ ਇੱਥੋਂ ਡੌਲੇ ਤੋਂ ਫੜ ਕੇ ਨਾ ਤੇ ਮੈਂ ਉਹਨੂੰ ਐਵੇਂ ਹੀ ਸਿੱਧਾ ਹੀ ਚੁੱਕ ਲਿਆ ਉਹਨਾਂ ਵੀ ਵਿੱਚ ਲੱਤਾਂ ਕਿਤੇ ਹੋਰ ਦੇ ਨਾਲ ਲੜਨ।
ਹਾਂ। ਹਾਂ।
ਚੁੱਕ ਕੇ ਤੇ ਉੱਤੇ ਲੈ ਕੇ ਬਾ- ਉੱਚੀ ਥਾਂ ਤੇ ਖਿਲਾਰਤਾ।
ਹਾਂ।
ਖਿਲਾਰਤਾ ਤੇ ਜਦੋਂ ਸੰਭਲੀ ਦਸ ਕੁ ਮਿੰਟ ਖਲੋਤੇ, ਮੁੜਕ ਮੁੜਕ ਹੋ ਗਈ। ਜਦੋਂ ਮੌਤ ਚੱਲੀ, ਮੁੜਕਾ ਤਾਂ ਆਪੇ ਹੀ ਆਉਣਾ।
ਹਾਂ।
ਜਦੋਂ ਜੀ ਉਹ ਉੱਤੇ ਖਲੋਤੀ ਤੇ ਬੰਦੇ ਦੂਜੇ ਸਾਰੇ ਵੇਖਣ ਲੱਗ ਪਏ ਵੀ ਅਸੀਂ ਤਾਂ ਡਰਦੇ ਰਹੇ ਹਾਂ ਤੇ ਇਹ ਭੈਣ ਦੀ ਇਹਨੂੰ ਚੁੱਕ ਕੇ ਉੱਤੇ ਲੈ ਆਂਦਾ।
ਹਾਂ।
ਤੇ ਉਹ ਮੈਨੂੰ ਐ ਇਸ ਤਰ੍ਹਾਂ ਨਾਲ ਥਾਪੜਾ ਮਾਰਿਆ, ਪੈਰੀਂ ਹੱਥ ਲਾਇਆ, ਐ ਤਰ੍ਹਾਂ ਉਹਨੇ ਜੋੜੇ, ਸੱਚਾ ਪਾਤਸ਼ਾਹ ਮੇਰੀ ਤੂੰ ਜਾਨ ਬਚਾਈ ਹੈ, ਵੀਰ ਨੇ ਬਚਾਈ ਹੈ ਮੇਰੇ ਪਿਓਾਂ ਦੀ ਥਾਂ ਤੇ, ਤੇ ਜੇ ਅੱਜ ਨਾ ਇਹ ਮੈਨੂੰ ਬਚਾਉਂਦਾ ਤੇ ਡਰਦਾ ਰਹਿੰਦਾ ਤੇ ਮੈਂ ਵੱਢੀ ਜਾਣਾ ਸੀ।
ਹਾਂ। ਹੂੰ। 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 ਹੂੰ।
ਮੇਰੇ ਘਰ ਵਾਲਿਆਂ ਨੇ ਆਖਣਾ ਸੀ ਪੇਕਿਆਂ ਦੇ ਗਈ ਹੈ, ਤੇ ਪੇਕਿਆਂ ਨੇ ਆਖਣਾ ਸੀ ਉਹ ਸਹੁਰਿਆਂ ਦੇ ਗਈ। ਤੇ ਮੇਰੇ ਬੱਚੇ ਵੀ ਦੋਵੇਂ ਗਏ ਸੀ ਤੇ ਮੈਂ ਵੀ ਗਿਆ ਸਾਂ, ਕੋਈ ਪਤਾ ਨਹੀਂ ਸੀ ਲੱਗਣਾ।
ਹਾਂ, ਸਹੀ ਗੱਲ ਹੈ। ਸਹੀ ਗੱਲ ਹੈ।